ਹੌਣਕ ਬਗ ਨਾ ਦਾ 8-9 라운ਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਹੀ ਉੱਥੀ ਹੈ ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀ ਜਾ ਲੱਗਦਾ 2022 ਹਜ਼ਾਰ ਕੌਂਟ ਟੂਗਾ 2022 ਉਹਨਾਂ ਤੋਂ ਮੇਰੇ ਮਾਲ ਨੇ ਤੋੜ ਦੇਣਾ ਕੈਡੀ ਹੋਰਾਂ ਦੇ ਕੋਲ ਮਮੀ ਮੇਰੀ ਜਿਆਦਾ ਤਗੜੀ ਰੰਦਾ ਉਸ ਨੂੰ ਲੀਡ ਜਿਆਦਾ ਜਿਸ ਤਰੀਕੇ ਨਾਲ ਗੱਲ ਕਰਦੇ ਤੇ ਜੀ ਸਰਕਾਰ ਦਾ ਧੱਕਾ ਜੰਦੇ ਗਾ ਲੀਡ ਲਗਾਤਾਰ ਲੀਡ ਹੋਈ ਜਾ ਰਹੀ ਹੈ ਦੇਖੋ ਜੀ ਧੱਕਾ ਜਿੰਨਾ ਮਰਜ਼ੀ ਕਰ ਲੈਣ ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਇਹੋ ਜਿਹੀ ਬਦਮਾਸ਼ੀ ਤੋਂ ਕਿਉਂਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਬਦਮਾਸ਼ਾਂ ਨੂੰ ਬਦਮਾਸ਼ਾਂ ਦੀਆਂ ਮਾਵਾਂ ਨੂੰ ਸਾਡੇ ਲੋਕਾਂ ਨੂੰ ਧੱਕੇ ਨਾਲ ਸਾਰੇ ਪੁਰੂ ਸਾਡੇ ਕੋਲ ਇੱਕ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ ਕਿਵੇਂ ਜਿੱਤ ਨੂੰ ਲਾਗੇ ਜਿੱਤ ਦਾ ਕੀ ਕੰਮ ਕਰਦੇ ਹੋ ਦਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਇਸ ਹਲਕੇ ਦਾ ਗੁਰਦੀਪ ਰੰਧਾਵਾ ਅਕਤਰ ਮੁੱਛਾਂ ਨੂੰ ਵਟ ਦਿੰਦੇ ਸੀ ਕਿ ਜਦੋਂ ਪ੍ਰਚਾਰਤ ਜਾਂਦੇ ਸੀ ਕਿ ਇਸ ਦਿਨ ਵੋਟਾਂ ਦੇ ਜਦੋਂ ਬਾਦ ਵੀ ਹੋਇਆ ਉਦੋਂ ਵੀ ਮੁੱੱਚਾ ਦੇ ਵੱਟ ਲੈ ਕੇ ਕਹਿੰਦੇ ਸੀਗੇ ਕਿ ਇੱਧਰ ਕੋਈ ਨਹੀਂ ਖੜਦਾ ਉਹ ਮੈਂ ਸੁਣੀ ਸੀ ਕਹਿੰਦੇ ਜੱਟ ਦੇ ਪੱਲੇ ਮੁੱੱਚੀ ਹੈ ਉਹਨਾਂ ਨੂੰ ਕੋਈ ਹੁਣ ਪੱਲੇ ਮੁੱੱਚੀ ਨਹੀਂ ਕਹਿੰਦੇ ਨਹੀਂ ਕੋਈ ਖੜਦਾ ਮੁੱੱਚਾ ਤੇ ਅੱਜ ਵੀ ਮੁੱੱਚੀਆਂ ਤੇ ਬਦਮਾਸ਼ੀ ਉੱਠਦੀ ਹੈ ਬਦਮਾਸ਼ੀ ਉੱਠਣੀ ਬਦਮਾਸ਼ੀ ਮੇਰੀ ਵੀ ਗੱਲ ਸੁਣੋ ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਪਰ ਜਦੋਂ ਕਾਂਗਰਸੀਆਂ ਦਾ ਟੋਕਾ ਤਗੜਾ ਹੋਵੇ ਰੰਧਾਵਾ ਸਰਗਾ ਤੇ ਆਪੇ ਦਿਲ ਵੀ ਤਗੜਾ ਰੰਦਾ ਤੇ ਇਹੋ ਜਿਹੀ ਬਦਮਾਸ਼ੀ ਨੂੰ ਤੇ ਇੱਕ ਬੰਦਾ ਨਹੀਂ ਇਹਨਾਂ ਦੇ ਕਈ ਸੇ ਕਿਆ ਕਰ ਹੁਣ ਸਾਲ ਵੀ ਸ਼ੂ ਹੈ ਜੀ ਲਈ ਜੀ ਅਸੀਂ ਵੇਖੋ 2 ਵਜੇ ਤੱਕ ਪਤਾ ਲੱਗੂਗਾ ਸਰ ਜੀ ਕੋਈ 2 ਸੀਐਮ ਲੱਗਾ ਸਾਹਿਬ ਜੀ 2 ਸੀਐਮ ਵੀਐਮਐਲ ਤੇ ਪੰਜ ਮੰਤਰੀ ਮੇਰੀ ਮਾਂ ਨੂੰ ਹਰਾ ਨਹੀਂ ਲੱਗੇ ਪਰ ਹਰ ਨਹੀਂ ਇਹਨਾਂ ਦੇ ਨਾਲ ਗੁੰਡੇ ਵੀ ਜੜੋ ਜੀ ਜਿੰਨੇ ਸੀਐਮ ਨੇ ਉਹਨਾਂ ਦੇ ਨਾਲ ਗੁੰਡੇ ਵੀ ਹੈ ਉਹਨਾਂ ਦੇ ਨਾਲ ਬਲਾਫਕਾਰੀ ਆਦਮੀ ਹੈ ਜਿਨ੍ਹਾਂ ਨੂੰ ਜਿਹਦੇ ਵੱਲੋਂ ਇਹਨਾਂ ਨੇ ਵੋਟਾਂ ਪਾਈਆਂ ਨਾਲ ਇਹਨਾਂ ਦੇ ਜਿਹੜੇ ਸ਼ਰਾਬ ਦੀਆਂ ਪੇਟੀਆਂ ਇਹਨਾਂ ਦੇ ਸ਼ਰਾਬ ਦੇ ਟਰੱਕ ਹੈ ਸਾਰਾ ਕੁਝ ਸਾਰਾ ਜੋਰ ਲੱਗਿਆ ਇਹਨਾਂ ਨੂੰ ਲਾਸਟ ਵਾਰੀ ਵੀ ਆਪਾਂ ਭਾਈ ਜੀ ਜਿਹੜਾ ਰਿਜ਼ਲਟ ਸੀ ਉਦੋਂ ਫੁੱਲਵੇ ਰਾਉਟ ਤੱਕ ਵੇਟ ਕਰਦੇ ਨੇ ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ ਇੰਸ਼ੁਰੈਂਸਰ ਜੀ ਇਹ ਫੇਰਾ ਬਾਬਾਨਾ ਖਲਕਾ ਹੀ ਐਵੇਂ ਦਾ ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਐ ਬਾਈ ਇਲੈਕਸ਼ਨ ਐ ਤੇ ਇਹਨਾਂ ਨੂੰ ਪੂਰੀ ਤੱਕ ਇਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਾਬਾਨਾ ਤੇ ਕਾਂਗਰਸ ਕਹਿੰਨੇ ਕੀ ਲੱਗਦਾ ਰੰਧਾਵਾ ਸਾਹਿਬ ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਾ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ ਦੇਖੋ ਜੀ ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਹਰਾ ਲਾਉਂਦੇ ਤੇ ਵੱਡੇ ਰੰਧ ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ ਜਦੋਂ ਇਲੈਕਸ਼ਨ ਆਉਂਦੀ ਹੈ ਅਸੀਂ ਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ ਕਿਉਂਕਿ ਸਾਡੇ ਪੁਰਾਣੇ ਕੰਮ ਕੀਤੇ ਹੁੰਦੇ ਆ ਸਾਡੇ ਕੰਮ ਉਹਨਾਂ ਦੇ ਮੋਹ ਲਿਖ ਕੇ ਲੈ ਕੇ ਜਾਂਦੇ ਹੁੰਦੇ ਨੇ ਇਸ ਰਿਪੋਰਟ ਕਾਰਡ ਨਾਲ ਲੈ ਕੇ ਜਾਂਦੇ ਹੁੰਦੇ ਆ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ 'ਤੇ ਵੋਟਰ ਕੋ ਇਹਨਾਂ ਕੋਲ ਤੇ ਕੁਛ ਐ ਨਹੀਂ ਸੀਗਾ ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਵਾਸਾ ਰਿਹਾ ਮਹਿਲਾ ਤਾਂ ਸਭ ਤੋਂ ਵੱਧ ਰਿਹਾਊਗਾ ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਚ ਖੜੀ ਹੋਈ ਹੈ ਉਹ ਤੋਂ ਬਾਅਦ ਸਾਥ ਜਿਹੜਾ ਮੈਂ ਲਾਉਂਦਾ ਮੈਂ ਨਾਮ ਦਾ ਤੇ ਇਹ ਕਿ ਜਿਹੜੀ ਸਟ੍ਰੈਟਜੀ ਰਹੀਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ ਜਿਵੇਂ ਟੀਮਸ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ ਚੇਂਜ ਕੀਤਾ ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਗਾ ਬਿਲਕੁਲ ਜਿਵੇਂ ਮੇਰੀ ਗੱਲ ਵਾਂਗ ਅੱਡ ਅੱਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ ਰੰਧਾਵਾ ਸਾਹਿਬ ਮਮਾ ਕੈਂਡੀਡੇਟ ਸੀ ਤੇ ਰੰਧਾਵਾ ਸਾਹਿਬ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ ਤੇ ਮੈਂ ਵੀ ਉਨਾ ਹੀ ਜ਼ੋਰ ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀ ਤੇ ਬੈ